ਬੇਖੌਫ ਚੋਰਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਦਾ, ਜਿੱਥੇ ਕਿ ਆਦਰਸ਼ ਨਗਰ ਦੇ ਵਿੱਚ ਇੱਕ ਜਿਮ ਦੇ ਬਾਹਰ ਇੱਕ ਚੋਰ ਬੇਖੌਫ ਹੋ ਕੇ ਇੱਕ ਬਾਈਕ ਨੂੰ ਚਾਬੀ ਲਗਾ ਰਿਹਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਚੋਰ ਬੇਖੌਫ ਹੋ ਕੇ ਬਿਨਾਂ ਕਿਸੇ ਡਰ ਤੋਂ ਬਾਹਰ ਖੜੀ ਬਾਈਕ ਜਿਹੜੀ ਹੈ ਉਸ ਨੂੰ ਚੋਰੀ ਕਰ ਰਿਹਾ, ਉਸ ਨੂੰ ਚਾਬੀ ਲਗਾ ਰਿਹਾ ਹੈ। ਨਾ ਕਿ ਇੱਧਰ ਉੱਧਰ ਦੇਖ ਕੇ ਉਹ ਡਰ ਰਿਹਾ, ਸਗੋਂ ਉਸ ਬਾਈਕ ਦੀ ਬਾਈਕ ਦੀ ਚੋਰੀ ਕਰ ਰਿਹਾ। ਜਦੋਂ ਉਸ ਦੀ ਚਾਬੀ ਲੱਗ ਜਾਂਦੀ ਹੈ, ਕਾਫੀ ਸਮੇਂ ਤੱਕ ਉਸ ਦੇ ਵੱਲੋਂ ਪਹਿਲੋਂ ਪੂਰੀ ਮਿਹਨਤ ਜਿਹੜੀ ਹੈ ਕੀਤੀ ਜਾਂਦੀ ਹੈ ਚਾਬੀ ਲਗਾਉਣ ਦੀ। ਜਦੋਂ ਕਿ ਉਹ ਚਾਬੀ ਲੱਗ ਜਾਂਦੀ ਹੈ, ਫਿਰ ਤੁਰੰਤ ਹੀ ਉਸ ਬਾਈਕ ਨੂੰ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਚੋਰ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੇਖੌਫ ਚੋਰਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਦਾ, ਜਿੱਥੇ ਕਿ ਆਦਰਸ਼ ਨਗਰ ਦੇ ਵਿੱਚ ਇੱਕ ਜਿਮ ਦੇ ਬਾਹਰ ਇੱਕ ਚੋਰ ਬੇਖੌਫ ਹੋ ਕੇ ਇੱਕ ਬਾਈਕ ਨੂੰ ਚਾਬੀ ਲਗਾ ਰਿਹਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਚੋਰ ਬੇਖੌਫ ਹੋ ਕੇ ਬਿਨਾਂ ਕਿਸੇ ਡਰ ਤੋਂ ਬਾਹਰ ਖੜੀ ਬਾਈਕ ਜਿਹੜੀ ਹੈ ਉਸ ਨੂੰ ਚੋਰੀ ਕਰ ਰਿਹਾ, ਉਸ ਨੂੰ ਚਾਬੀ ਲਗਾ ਰਿਹਾ ਹੈ। ਨਾ ਕਿ ਇੱਧਰ ਉੱਧਰ ਦੇਖ ਕੇ ਉਹ ਡਰ ਰਿਹਾ, ਸਗੋਂ ਉਸ ਬਾਈਕ ਦੀ ਬਾਈਕ ਦੀ ਚੋਰੀ ਕਰ ਰਿਹਾ। ਜਦੋਂ ਉਸ ਦੀ ਚਾਬੀ ਲੱਗ ਜਾਂਦੀ ਹੈ, ਕਾਫੀ ਸਮੇਂ ਤੱਕ ਉਸ ਦੇ ਵੱਲੋਂ ਪਹਿਲੋਂ ਪੂਰੀ ਮਿਹਨਤ ਜਿਹੜੀ ਹੈ ਕੀਤੀ ਜਾਂਦੀ ਹੈ ਚਾਬੀ ਲਗਾਉਣ ਦੀ। ਜਦੋਂ ਕਿ ਉਹ ਚਾਬੀ ਲੱਗ ਜਾਂਦੀ ਹੈ, ਫਿਰ ਤੁਰੰਤ ਹੀ ਉਸ ਬਾਈਕ ਨੂੰ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਚੋਰ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੇਖੌਫ ਚੋਰਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਦਾ, ਜਿੱਥੇ ਕਿ ਆਦਰਸ਼ ਨਗਰ ਦੇ ਵਿੱਚ ਇੱਕ ਜਿਮ ਦੇ ਬਾਹਰ ਇੱਕ ਚੋਰ ਬੇਖੌਫ ਹੋ ਕੇ ਇੱਕ ਬਾਈਕ ਨੂੰ ਚਾਬੀ ਲਗਾ ਰਿਹਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਚੋਰ ਬੇਖੌਫ ਹੋ ਕੇ ਬਿਨਾਂ ਕਿਸੇ ਡਰ ਤੋਂ ਬਾਹਰ ਖੜੀ ਬਾਈਕ ਜਿਹੜੀ ਹੈ ਉਸ ਨੂੰ ਚੋਰੀ ਕਰ ਰਿਹਾ, ਉਸ ਨੂੰ ਚਾਬੀ ਲਗਾ ਰਿਹਾ ਹੈ। ਨਾ ਕਿ ਇੱਧਰ ਉੱਧਰ ਦੇਖ ਕੇ ਉਹ ਡਰ ਰਿਹਾ, ਸਗੋਂ ਉਸ ਬਾਈਕ ਦੀ ਬਾਈਕ ਦੀ ਚੋਰੀ ਕਰ ਰਿਹਾ। ਜਦੋਂ ਉਸ ਦੀ ਚਾਬੀ ਲੱਗ ਜਾਂਦੀ ਹੈ, ਕਾਫੀ ਸਮੇਂ ਤੱਕ ਉਸ ਦੇ ਵੱਲੋਂ ਪਹਿਲੋਂ ਪੂਰੀ ਮਿਹਨਤ ਜਿਹੜੀ ਹੈ ਕੀਤੀ ਜਾਂਦੀ ਹੈ ਚਾਬੀ ਲਗਾਉਣ ਦੀ। ਜਦੋਂ ਕਿ ਉਹ ਚਾਬੀ ਲੱਗ ਜਾਂਦੀ ਹੈ, ਫਿਰ ਤੁਰੰਤ ਹੀ ਉਸ ਬਾਈਕ ਨੂੰ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਚੋਰ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬੇਖੌਫ ਚੋਰਾਂ ਦੇ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਜਲੰਧਰ ਦਾ, ਜਿੱਥੇ ਕਿ ਆਦਰਸ਼ ਨਗਰ ਦੇ ਵਿੱਚ ਇੱਕ ਜਿਮ ਦੇ ਬਾਹਰ ਇੱਕ ਚੋਰ ਬੇਖੌਫ ਹੋ ਕੇ ਇੱਕ ਬਾਈਕ ਨੂੰ ਚਾਬੀ ਲਗਾ ਰਿਹਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇੱਕ ਚੋਰ ਬੇਖੌਫ ਹੋ ਕੇ ਬਿਨਾਂ ਕਿਸੇ ਡਰ ਤੋਂ ਬਾਹਰ ਖੜੀ ਬਾਈਕ ਜਿਹੜੀ ਹੈ ਉਸ ਨੂੰ ਚੋਰੀ ਕਰ ਰਿਹਾ, ਉਸ ਨੂੰ ਚਾਬੀ ਲਗਾ ਰਿਹਾ ਹੈ, ਨਾ ਕਿ ਇੱਧਰ ਉੱਧਰ ਦੇਖ ਕੇ ਉਹ ਡਰ ਰਿਹਾ, ਸਗੋਂ ਉਸ ਬਾਈਕ ਦੀ ਬਾਈਕ ਦੀ ਚੋਰੀ ਕਰ ਰਿਹਾ। ਜਦੋਂ ਉਸ ਦੀ ਚਾਬੀ ਲੱਗ ਜਾਂਦੀ ਹੈ, ਕਾਫੀ ਸਮੇਂ ਤੱਕ ਉਸ ਦੇ ਵੱਲੋਂ ਪਹਿਲੋਂ ਪੂਰੀ ਮਿਹਨਤ ਜਿਹੜੀ ਹੈ ਕੀਤੀ ਜਾਂਦੀ ਹੈ ਚਾਬੀ ਲਗਾਉਣ ਦੀ, ਜਦੋਂ ਕਿ ਉਹ ਚਾਬੀ ਲੱਗ ਜਾਂਦੀ ਹੈ ਫਿਰ ਤੁਰੰਤ ਹੀ ਉਸ ਬਾਈਕ ਨੂੰ ਉੱਥੋਂ ਲੈ ਕੇ ਫਰਾਰ ਹੋ ਜਾਂਦਾ ਹੈ, ਜਿਸ ਦੀ ਕਿ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿਸ ਤਰ੍ਹਾਂ ਚੋਰ ਦੇ ਵੱਲੋਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।